ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV। ਅੱਜ ਨਗਰ ਨਿਗਮ ਦੀ ਬੈਠਕ ਦੇ ਵਿਚਕਾਰ ਗਵਰਨਰ ਸਾਹਿਬ ਪਹੁੰਚੇ ਸੀ। BJP ਤੋਂ ਕਾਉਂਸਲਰ ਨੇ Saurabh Joshi ਸਰ, ਕਿਵੇਂ ਵੇਖਦੇ ਆ? ਅਮੂਮਨ ਜੇ ਹੈ ਗਵਰਨਰ ਸਾਹਿਬ ਕਦੇ ਪਹੁੰਚੇ ਨਹੀਂ ਸੀਗੇ, ਹੁਣ ਪਹੁੰਚੇ ਨੇ, ਤਾਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਜੋ ਨਗਰ ਨਿਗਮ ਨੂੰ ਘਾਟਾ ਲੱਗ ਰਿਹਾ ਜਾਂ ਜੋ ਲੀਕੇਜ ਹੋ ਰਹੀ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਠੱਲ ਪਾਈ ਜਾਊਗੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ ਚੰਡੀਗੜ੍ਹ ਦੀ ਜਨਤਾ ਨੂੰ ਕਿ 2011 ਤੋਂ ਮੈਂ ਚੁਣਦਾ ਆ ਰਿਹਾ ਇਸ ਪਾਰਸ਼ਦ ਦੇ ਰੂਪ ਤੇ, ਔਰ 2011 ਤੋਂ ਕਈ ਪ੍ਰਸ਼ਾਸਕ ਇਸ ਕਾਰਪੋਰੇਸ਼ਨ ਵਿੱਚ ਆਏ ਸਾਡੇ ਆਂਗਨ ਤੇ, ਲੇਕਿਨ ਜਿਸ ਪ੍ਰਕਾਰ ਇਹਨਾਂ ਦਾ ਜਿਹੜਾ ਸਾਨੂੰ ਅਨੁਭਵ ਹੋਇਆ ਅਲੱਗ ਹੋਇਆ। ਉਹ ਕਿਸ ਪ੍ਰਕਾਰ ਹੋਇਆ ਕਿ ਇਹਨਾਂ ਨੇ ਆ ਕੇ ਸੰਬੋਧਨ ਨਹੀਂ ਕੀਤਾ ਸਿਰਫ ਹਾਊਸ ਨੂੰ, ਐਮਸੀਜ਼ ਦੇ, ਬਲਕਿ ਉਹਨਾਂ ਨੇ ਚਰਚਾ ਕੀਤੀ ਜਿਹਦੇ ਵਿੱਚ ਪਾਰਸ਼ਦਾਂ ਨੂੰ ਵੀ ਸੁਣਿਆ, ਔਰ ਸਾਨੂੰ ਫਿਰ ਥੋੜੀ ਉਮੀਦ ਜਾਗੀ ਕਿ ਇਹ ਪ੍ਰਸ਼ਾਸਕ ਸਾਹਿਬ ਜਿਹੜੇ ਸੁਣ ਰਹੇ ਨੇ, ਜਿਹੜੀਆਂ ਗੱਲਾਂ ਉਹਨਾਂ ਦੇ ਦਿਮਾਗ 'ਚ ਜਾਣੀ ਚਾਹੀਦੀ, ਚੰਡੀਗੜ੍ਹ ਦੀ ਆਵਾਜ਼ ਜਾਣੀ ਚਾਹੀਦੀ ਹੈ। ਤੇ ਅੱਜ ਸਾਨੂੰ ਜਦ ਮੌਕਾ ਮਿਲੇ ਤਾਂ ਮੈਨੂੰ ਲੱਗਦਾ ਕਿ ਸਾਰੇ ਪਾਰਟੀ ਦੇ ਪਾਰਸ਼ਦਾਂ ਨੇ ਸਿਰਫ ਇੱਕ ਗੱਲ ਕੀਤੀ, ਉਹ ਕੀਤੀ ਚੰਡੀਗੜ੍ਹ ਦੇ ਬੈਟਰਮੈਂਟ ਲਈ। ਅਨਫੋਰਚੂਨੇਟ ਪਾਰਟ ਇਹ ਰਿਹਾ ਕਿ 1400 EMPLOYEES, ਜਿਹੜਾ ਡੇਟਾ ਅੱਜ ਰੱਖਿਆ ਗਿਆ ਕਿ 1400 EMPLOYEES 6 ਮਹੀਨੇ ਦੇ ਅੰਦਰ ਰੱਖੇ ਗਏ ਹੈ, ਅਸੀਂ ਸਾਰੇ ਹੈਰਾਨ ਹੋ ਗਏ। ਔਰ ਉੱਪਰੋਂ ਜਦ ਸੰਬੋਧਨ ਕਰ ਰਹੇ ਸੀਗੇ ਮਹਾਮਹਿਮ ਜੀ, ਤਾਂ ਮਹਾਮਹਿਮ ਜੀ ਨੇ ਕਿਹਾ ਕਿ ये 1400 होता है कि कई बार पार्षद रखवा लेते हैं, राजनीतिक लोग रखवा लेते हैं, क्योंकि उनके साथ लोग बहुत होते हैं। तो हम सब एक दूसरे की शक्ल देख रहे थे कि 1400 में से कोई व्यक्ति, हमारा तो छोड़िए, हमारा तो आज तक 5 वर्ष में कोई नहीं लगा है। तो ये बात उनके संज्ञान में लाना बहुत जरूरी था। ਸੋ ਇਸੇ ਨੂੰ ਦੇਖਦੇ ਹੋਏ ਅਸੀਂ ਜਦ ਸਾਨੂੰ ਮੌਕਾ ਮਿਲਿਆ ਤਾਂ ਅਸੀਂ ਇੱਕ ਗੱਲ ਉਹਨਾਂ ਦੇ ਧਿਆਨ 'ਚ ਲਾਈ ਕਿ ਜਿਹੜੇ 1400 EMPLOYEE 6 ਮਹੀਨੇ ਦੇ ਅੰਦਰ ਰੱਖੇ, ਇਹ ਬਹੁਤ ਬੜਾ ਘਪਲਾ ਹੈ, ਇਹ ਪਾਰਸ਼ਦਾਂ ਦੀ ਕੋਈ ਇਨਵੋਲਵਮੈਂਟ ਨਹੀਂ ਹੈ, ਇਹ ਬੈਕਡੋਰ ਐਂਟਰੀ ਹੋਈ ਹੈ, ਤੁਸੀਂ ਇਹਦੀ ਥਰਡ ਪਾਰਟੀ ਆਡਿਟ ਕਰਾਓ। ਅਸੀਂ ਤਾਂ ਬਲਕਿ ਇੱਕ ਹੋਰ ਡਿਮਾਂਡ ਕੀਤੀ ਹੈ ਕਿ ਥਰਡ ਪਾਰਟੀ ਆਡਿਟ ਜਿਹੜੀ ਤੁਸੀਂ ਸਿਰਫ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਕਰਾਓ, ਬਲਕਿ ਸਮਾਰਟ ਸਿਟੀ ਦੇ 3.5 4 ਹਜ਼ਾਰ ਕਰੋੜ ਦਾ ਪ੍ਰੋਜੈਕਟ ਹੈ, ਚਾਹੇ ਚੰਡੀਗੜ੍ਹ ਦੇ ਐਸਟੀਪੀ ਦਾ ਸੀਗਾ, ਮਿਊਨਿਸਪਲ ਸੋਲਿਡ ਵੇਸਟ ਪਲਾਂਟ ਦਾ ਸੀਗਾ, ਉਹ ਸਾਰਿਆਂ ਨੂੰ ਤੁਸੀਂ ਥਰਡ ਪਾਰਟੀ ਆਡਿਟ ਕਰਾਓ।
ਥਰਡ ਪਾਰਟੀ ਆਡਿਟ ਹੋਣੀ ਚਾਹੀਦੀ ਹੈ ਤੇ ਤੁਹਾਨੂੰ ਲੱਗਦਾ ਵੱਡੀ ਮੱਛੀਆਂ ਜੇ ਹੈ ਫਸੀਆਂ ਜਾਣਗੀਆਂ ਇਸ ਦੇ ਵਿਚਕਾਰ?
ਬਿਲਕੁਲ, ਇਹੀ ਗੱਲ ਅਸੀਂ ਪ੍ਰਸ਼ਾਸਕ ਸਾਹਿਬ ਦੇ ਕੋਲ ਅਸੀਂ ਰੱਖੀ ਕਿ ਥਰਡ ਪਾਰਟੀ ਆਡਿਟ ਵੀ ਕਰਵਾਉਣ ਤੇ ਉਹ ਖੁਦ ਕਰਵਾਉਣ, ਉਹ ਐਮਸੀ ਜਾਂ ਪ੍ਰਸ਼ਾਸਨ ਤੋਂ ਨਾ ਕਰਵਾਉਣ, क्योंकि उन्होंने खुद ही ਗੱਲ ਕਹੀ ਸੀਗੀ ਕਿ ਜਿਹੜੇ ਸੜਕਾਂ ਬਣਦੀ ਹੈ, पैच वर्क होता है, उसमें उसका पता नहीं लगता, लीकेजेस होती हैं, उसकी थर्ड पार्टी ऑडिट करानी जरूरी है कंसल्टेंट के माध्यम से। तो हमें लगा कि ये कहीं ना कहीं उस तरफ जा रहे हैं, ये चेक रखना चाहते हैं। तो हमने भी उनसे अनुरोध किया कि स्मार्ट सिटी के जो 3500 4000 का जो प्रोजेक्ट था, ਜਿਹੜੇ 3.5 4000 ਦਾ ਜਿਹੜੇ ਪ੍ਰੋਜੈਕਟ ਸਮਾਰਟ ਸਿਟੀ ਨੇ ਪਿਛਲੇ 5 ਸਾਲਾਂ ਵਿੱਚ ਕੀਤਾ ਹੈ, ਤਾਂ ਅਸੀਂ ਕਿਹਾ ਉਹਦੇ ਵੀ ਤੁਸੀਂ ਥਰਡ ਪਾਰਟੀ ਆਡਿਟ ਕਰਾਓ। ਇਨਫੈਕਟ ਅਸੀਂ ਤਾਂ ਇਹ ਵੀ ਕਿਹਾ ਮਿਊਨਿਸਪਲ ਸੋਲਿਡ ਵੇਸਟ ਪਲਾਂਟ, ਐਸਟੀਪੀਜ਼ ਜਿਹੜੇ ਇੰਨੇ 5 ਸਾਲ ਦੇ ਵਿੱਚ ਜਿਹੜੇ ਕੰਮ ਆਏ, ਜਿਹੜੇ ਪ੍ਰੋਜੈਕਟ ਪਾਸ ਹੋਏ, ਜਿਹੜੇ ਲੱਗ ਰਹੇ ਨੇ, ਉਹਨਾਂ ਦੇ ਵੀ ਥਰਡ ਪਾਰਟੀ ਆਡਿਟ ਕਰਾਓ, ਲੇਕਿਨ ਥਰਡ ਪਾਰਟੀ ਆਡਿਟ ਉਹ ਆਪਣੇ ਥਰੂ ਕਰਵਾਉਣ, ਕਿਸੇ ਨੂੰ ਡੈਲੀਗੇਟ ਨਾ ਕਰਨ। ਇਹ ਅਸੀਂ ਡਿਮਾਂਡ ਉਹਨਾਂ ਤੋਂ ਕੀਤੀ ਹੈ।
ਆਉਣ ਵਾਲੇ ਦਿਨਾਂ ਦੇ ਵਿਚਕਾਰ ਜੇ ਹੈ ਥਰਡ ਪਾਰਟੀ ਆਡਿਟ ਹੋਏਗਾ ਤਾਂ ਦੇਖਣੇ ਵਾਲੀ ਗੱਲ ਹੋਏਗੀ ਕਿ ਹੁਣ ਕਿਹਨਾਂ ਅਫਸਰਾਂ ਦੇ ਉੱਤੇ ਗਾਜ ਪੈਂਦੀ ਹੈ। ਕੈਮਰਾਮੈਨ ਆਨੰਦ ਦੇ ਨਾਲ ਨੀਰੂ ਬਿਜਲਵਾਨ, DainikSavera TV।